ਕੂੰਮਕਲਾਂ ਸਰਕਾਰੀ ਹਸਪਤਾਲ ਦੀ ਬੰਦ ਪਈ ਪੁਰਾਣੀ ਇਮਾਰਤ ਨਸ਼ੇੜੀਆਂ ਦਾ ਅੱਡਾ ਬਣਦੀ ਜਾ ਰਹੀ ਹੈ, ਪਰ ਸਿਹਤ ਵਿਭਾਗ ਅਤੇ ਪ੍ਰਸ਼ਾਸਨ ਬੇਖਬਰ ਨਜ਼ਰ ਆ ਰਹੇ ਨੇ। ਪੱਤਰਕਾਰਾਂ ਵੱਲੋਂ ਜਦੋਂ ਕੂੰਮਕਲਾਂ ਹਸਪਤਾਲ ਦੀ ਪੁਰਾਣੀ ਇਮਾਰਤ ਅੰਦਰ ਜਾ ਕੇ ਵੇਖਿਆ ਗਿਆ ਤਾਂ ਤਸਵੀਰ ਕੁਝ ਹੋਰ ਹੀ ਨਜ਼ਰ ਆ ਰਹੀ ਸੀ। ਹਸਪਤਾਲ ਦੇ ਬੈੱਡ ਉੱਤੇ ਨਸ਼ਿਆਂ ਲਈ ਵਰਤਿਆ ਜਾਣ ਵਾਲਾ ਪੇਪਰ ਰੋਲ, ਲਾਈਟਰ ਅਤੇ ਹੋਰ ਸਮਾਨ ਬਿਖਰਿਆ ਪਿਆ ਸੀ। ਇਮਾਰਤ ਨੇੜੇ ਸ਼ਰਾਬ, ਸੋਡੇ ਤੋਂ ਇਲਾਵਾ ਐਨਰਜੀ ਡਰਿੰਕ ਦੀਆਂ ਖਾਲੀ ਬੋਤਲਾਂ ਵੀ ਪਈਆਂ ਸਨ। ਇਹ ਸਰਕਾਰੀ ਇਮਾਰਤ ਕਾਫੀ ਸਮੇਂ ਤੋਂ ਨਸ਼ੇੜੀਆਂ ਦਾ ਅੱਡਾ ਬਣੀ ਹੋਈ ਹੈ। ਸਰਕਾਰੀ ਹਸਪਤਾਲ ਦੀ ਇਮਾਰਤ ਵਿੱਚ ਨਸ਼ੇੜੀਆਂ ਵੱਲੋਂ ਕੀਤੀ ਜਾ ਰਹੀ ਨਸ਼ਿਆਂ ਦੀ ਵਰਤੋਂ ਸਿਹਤ ਵਿਭਾਗ ਅਤੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਉੱਤੇ ਵੱਡੇ ਸਵਾਲ ਖੜੇ ਕਰਦੀ ਹੈ। ਉੱਥੇ ਜਦੋਂ ਇਸ ਸੰਬੰਧ ਦੇ ਵਿੱਚ ਸੀਨੀਅਰ ਮੈਡੀਕਲ ਅਫਸਰ ਡਾਕਟਰ ਰੁਪਿੰਦਰ ਸਿੰਘ ਗਿੱਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹਸਪਤਾਲ ਦੀ ਨਵੀਂ ਅਤੇ ਪੁਰਾਣੀ ਇਮਾਰਤ ਵਿੱਚ ਦੇਖਰੇਖ ਕਰਨ ਲਈ ਕੋਈ ਚੌਕੀਦਾਰ ਨਹੀਂ ਹੈ। ਉਹਨਾਂ ਦੱਸਿਆ ਹੈ ਕਿ ਪਹਿਲਾਂ ਉਹਨਾਂ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਇੱਥੇ ਨਸ਼ੇ ਕਰਨ ਵਾਲੇ ਆਉਂਦੇ ਨੇ, ਤਾਂ ਉਹਨਾਂ ਨੇ ਰੋਕਥਾਮ ਦੇ ਯਤਨ ਵੀ ਕੀਤੇ ਸਨ।
ਨਹੀਂ ਨਹੀਂ ਤੁਸੀਂ
ਹਾਂ, ਤੁਸੀਂ ਕੱਲ ਮਾਰਨਿੰਗ ਚ ਆਇਓ, ਡਾਕਟਰ ਹੋਣਗੇ, ਉਹਨਾਂ ਨਾਲ ਗੱਲ।
ਨਹੀਂ, ਤੁਸੀਂ ਇੱਥੇ ਤੁ- ਤੁਸੀਂ ਤੁਹਾਡੀ ਡਿਊਟੀ ਹੈ ਮੈਡਮ, ਤੁਸੀਂ ਤਾਂ ਨਰਸ ਦੀ ਡਿਊਟੀ ਆ, ਤੁਸੀਂ ਆਪਣੀ ਡਿਊਟੀ ਕਰਨੀ ਆ ਤੇ ਮਰੀਜ਼ਾਂ ਦਾ ਦੇਖਭਾਲ ਰੱਖਣਾ। ਜਿਹੜੀ ਉਹ ਪੁਰਾਣੀ ਉਧਰ ਬਿਲਡਿੰਗ ਬੰਦ ਪਈ ਆ, ਉੱਥੇ ਕੀ ਹੁੰਦਾ, ਕੁਛ ਨਹੀਂ ਹੁੰਦਾ, ਪਤਾ ਨਹੀਂ
ਉਹਦੇ ਬਾਰੇ ਨਹੀਂ ਮੈਨੂੰ ਸਾਨੂੰ ਨਹੀਂ ਪਤਾ ਜੀ। ਨਾ, ਅਸੀਂ ਇੱਥੇ ਸਕੂਟਰੀ ਖੜਾਈ ਦੀ ਆ ਕੇ ਆਪਣਾ ਇੱਧਰ ਆ ਜਾਓ।
ਅੱਛਾ, ਉਧਰ ਕੌਣ ਦੇਖ ਰੇਖ ਕਰਦਾ ਫਿਰ ਪੁਰਾਣੀ ਬਿਲਡਿੰਗ ਦੀ? ਕੋਈ ਦੇਖ ਕੋਈ ਨਹੀਂ ਪਤਾ ਕੌਣ ਦੇਖ ਰੇਖ ਕਰਦਾ। ਜਿਹੜੇ ਗਟਰ ਦੇ ਢੱਕਣ ਆਲੇ ਦੁਆਲੇ ਸਾਰੇ ਚੋਰੀ ਹੋ ਚੁੱਕੇ ਆ।
ਨਾ, ਤਕਰੀਬਨ ਦੋ ਘਰਾਂ ਦੇ ਹੋਣੇ ਆ।
ਨਸ਼ਿਆਂ ਨੇ ਚੋਰੀ ਕਰਤੇ ਸਾਰੇ ਨਸ਼ੇ ਨੇ।
ਪਤਾ ਨਹੀਂ ਕੌਣ ਕਰਦਾ। ਤੁਹਾਨੂੰ ਦੱਸਿਆ ਸੀ ਤਾਂ ਉੱਥੋਂ ਅੰਦਰ ਆ ਗਏ ਸੀ, ਹੁਣ ਸ਼ਾਮ ਨੂੰ ਨਿਕਲਣਾ ਇੱਥੋਂ।
ਹੂੰ ਨਹੀਂ, ਉਧਰ ਫਿਰ ਕੋਈ ਨਾ ਕੋਈ ਚੌਂਕੀਦਾਰ ਤਾਂ ਹੋਊਗਾ ਜਿਹਦੀ ਡਿਊਟੀ ਹੋਊਗੀ, ਦੇਖ ਰੇਖ ਕਰਦਾ ਹੋਊ ਉਧਰ।
ਚੌਂਕੀਦਾਰ ਕੋਈ ਨਹੀਂ ਸਰਕਾਰ ਨੇ ਦਿੱਤਾ ਜੀ, ਕੋਈ ਗਲਾਸਪੁਰ ਨਹੀਂ ਫਾਲਤੂ ਦਿੱਤੇ ਹੋਏ, ਜਿਹੜੇ ਚਲੇ ਗਏ ਰਿਟਾਇਰ ਹੋ ਗਏ, ਕੋਈ ਨਹੀਂ ਆਇਆ ਉਹਨਾਂ ਦੀ ਜਗ੍ਹਾ ਤੇ।
ਨਾ ਚੌਂਕੀ ਰਾਤ ਨੂੰ ਕੋਈ ਚੌਂਕੀਦਾਰ ਨਹੀਂ ਹੁੰਦਾ ਉਰੇ?
ਸਿਰਫ ਗਲਾਸਪੁਰ ਹੁੰਦਾ ਇੱਕ ਉੱਧਰ, ਦੋ ਅਸੀਂ ਇੱਧਰ ਨੂੰ, ਤਿੰਨ ਜਣੇ ਨੇ ਪੂਰੇ ਹਸਪਤਾਲ 'ਚ ਜੀ।
ਉਧਰ ਪੁਰਾਣੀ ਬਿਲਡਿੰਗ ਜੋ
ਸਾਨੂੰ ਤਾਂ ਆਪਣੀ ਸੇਫਟੀ ਨਹੀਂ ਹੁੰਦੀ ਵੀ ਅਸੀਂ ਆਪਣਾ ਸੇਫ ਰਹੀਏ।
ਉਹ ਤਾਂ ਬਿਲਕੁਲ ਜੀ ਬਿਲਕੁਲ, ਜਸਟ ਸਟਾਫ ਹੈ, ਯਾਨੀ ਚੌਂਕੀਦਾਰ ਨਹੀਂ, ਤੁਹਾਨੂੰ ਆਪਣੀ ਸੇਫਟੀ ਦਾ ਖਿਆਲ ਰੱਖਣਾ ਪੈਂਦਾ ਬਿਲਕੁਲ ਜੀ।
ਦਿੰਦੀ ਨਹੀਂ ਸਰਕਾਰ ਸਰਕਾਰ ਸਿਕਿਉਰਿਟੀ, ਉਹਨਾਂ ਇੱਕ ਅੱਧਾ ਦਾ ਰੌਲਾ ਪੈਂਦਾ, ਮਹੀਨਾ ਹੋ ਗਿਆ।
ਹੂੰ ਠੀਕ ਹੈ ਮੈਡਮ, thank you. ਪੁਰਾਣੀ ਇਮਾਰਤ ਕੂੰਮਕਲਾਂ ਦੀ ਜਿਹੜੀ ਅਹ, ਹਸਪਤਾਲ ਦੀ ਜਿਹੜੀ ਬੰਦ ਪਈ ਆ, ਉਹਦੇ ਵਿੱਚ ਤਾਂ ਪੇਪਰ ਰੋਲ ਨਸ਼ੇੜੀਆਂ ਨੇ ਸਿਲਵਰ ਰੋਲ ਸਾਰਾ ਕੁਝ ਰੱਖਿਆ ਪਿਆ ਵਾ ਉੱਥੇ। ਉਹ ਤਾਂ ਨਸ਼ੇੜੀ ਦਾ ਅੱਡਾ ਬਣਿਆ ਪਿਆ ਵਾ। ਤੁਸੀਂ ਉਧਰ ਗੇੜਾ ਨਹੀਂ ਮਾਰਦੇ?
ਇਹ ਤੇ ਜਾਣ ਤੋਂ ਡਰ ਲੱਗਦਾ ਜੀ, ਇਹ ਵਿਚਾਰਾ ਕੁੱਟੂ, ਇਹ ਕਹਿੰਦਾ ਮੈਨੂੰ ਕੁੱਟਣ ਮਾਰਨਗੇ ਜੀ, ਕਹਿੰਦਾ ਇਹ ਵਿਚਾਰਾ ਇੱਥੇ ਹੀ ਰਹਿੰਦਾ।
ਵੀਰੇ ਉਹਨੂੰ ਬੋਲਣ ਦੇ।
ਹਾਂਜੀ।
ਤੁਹਾਨੂੰ ਡਰ ਨਹੀਂ ਲੱਗਾ? ਉਧਰ ਕੀ ਪ੍ਰੋਬਲਮ, ਉਧਰ ਨਸ਼ੇ ਦਾ ਅੱਡਾ ਬਣਿਆ ਪਿਆ ਉਧਰ।
ਸਰ, ਉਹਦੇ ਬਾਰੇ ਮੈਨੂੰ ਨਹੀਂ ਪਤਾ ਜੀ।
ਤੁਸੀਂ ਗਏ ਨਹੀਂ ਉਧਰ ਕਿ ਦੇਖਿਆ ਨਹੀਂ ਹੈਗਾ?
ਮੈਨੂੰ ਸਰ ਇਹਦੇ ਬਾਰੇ ਕੁਛ ਨਹੀਂ ਪਤਾ।
ਚੌਂਕੀਦਾਰ ਹੈ ਨਹੀਂ ਇੱਥੇ ਕੋਈ ਵੀ?
ਨਹੀਂ ਸਰ, ਚੌਂਕੀਦਾਰ ਨਹੀਂ ਹੈਗਾ।
ਰਾਤ ਨੂੰ ਕੋਈ ਦੇਖ ਰੇਖ ਨਹੀਂ ਕਰਦਾ, ਲੋਕ ਆਉਂਦਾ ਕੋਈ ਆਉਂਦਾ ਇੱਥੇ?
ਕਲਾਸ ਪੂਰੀ ਹੁੰਦੀ ਇੱਥੇ, ਐਮਰਜੈਂਸੀ 'ਚ ਡਿਊਟੀ ਹੁੰਦੀ ਹੈ।
ਬਸ ਥੋੜੀ ਐਮਰਜੈਂਸੀ। ਉਹ ਤਾਂ ਪੁਰਾਣੀ ਇਮਾਰਤ ਵੱਲ ਕੋਈ ਨਹੀਂ ਜਾਂਦਾ ਹੈਗਾ। ਉੱਥੇ ਕੀ ਹੁੰਦਾ ਕੀ ਨਹੀਂ ਹੁੰਦਾ, ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ ਹੈਗਾ।
ਉਹ ਖਾਲੀ ਪਈ ਸੀਗੀ ਸਰ ਉਹ।
ਉਹ ਤਾਂ ਖਾਲੀ ਪਈ ਹੈ। ਕ- ਉੱਥੇ ਸੀ ਪੇਪਰ ਰੋਲ, ਸਿਲਵਰ, ਲਾਈਟਰ, ਨਸ਼ੇੜੀਆਂ ਸਾਰਾ ਅੱਡਾ ਬਣਿਆ ਪਿਆ ਉੱਥੇ, ਸ਼ਰਾਬ ਦੀਆਂ ਬੋਤਲਾਂ, ਸਾਰਾ ਕੁਝ ਬਣਿਆ ਪਿਆ।
ਅੱਜ ਆਹ ਮੈਂ ਗਿਆ, ਮੈਂ ਦੋ ਜਣੇ ਭੱਜ ਗਏ, ਮੈਂ ਪਹਿਲਾਂ ਆ ਗਿਆ ਦੋ ਮਿੰਟ, ਇਹ ਬਾਅਦ ਬਾਈ ਨੇ ਦੋ ਬੰਨ ਬਾਅਦ ਚ ਆਏ ਆ, ਦੋ ਜਣੇ ਭੱਜ ਗਏ ਯਾਰ।
ਤੁਸੀਂ ਦੇਖਿਆ ਨਹੀਂ ਕਦੇ ਨਸ਼ੇੜੀਆਂ ਦੇ ਇੱਧਰ ਨਸ਼ੇੜੀਆਂ ਦੇ ਦੇਖੇ ਨਹੀਂ ਕਦੇ?
ਪਤਾ ਨਹੀਂ ਜੀ
ਪੇਪਰ ਤੇ।
ਹਾਂਜੀ,
ਉਹਦੇ ਬਾਰੇ ਸਰ ਮੈਨੂੰ ਨਹੀਂ ਪਤਾ, ਉੱਧਰ ਸਿਸਟਰ ਬੈਠੇ, ਉਹਨਾਂ ਨਾਲ ਗੱਲ ਕਰ ਲਓ।
ਠੀਕ ਹੈ ਵੀਰੇ।